ਆਓ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜਿਹੜੀ ਆਪਣੀ ਜਾਣਕਾਰੀ ਹੈ ਜੀ, ਉਹ ਸਿੱਕੇ ਦੇ ਹਵਾਲੇ ਤੋਂ ਜਾਣਕਾਰੀ ਹੈ ਕਿ ਸਿੱਕੇ ਨੂੰ ਅੱਗ ਦਿੱਤੀ ਹੈ ਜੀ, ਅੱਗ ਦੇ ਕੇ ਉਹਨੂੰ ਕੱਢਿਆ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਉਹ ਟਿੱਕੀਆਂ ਨੇ ਜਿਹੜੀਆਂ ਕਿਹੜੇ ਰੰਗ ਦੇ ਵਿੱਚ ਨੇ। ਤੇ ਇਹਨੂੰ ਪੁੱਟ ਲਾਈ ਹੈ ਜੀ ਪੰਜ ਕਿਲੋ ਦੀ। ਠੀਕ ਹੈ ਜੀ, ਇਹ ਰੰਗ ਆ ਮਹਾਰਾਜ ਇਹਨਾਂ ਦਾ। ਠੀਕ ਹੈ, ਇਸ ਰੰਗ ਦੇ ਵਿੱਚ ਪੱਕ ਕੇ ਨਿਕਲੀਆਂ ਨੇ ਜੀ ਇਹ, ਕਾਲੀਆਂ ਕੂਲੀਆਂ ਤਾਂ ਨਹੀਂ ਹੋਈਆਂ। ਔਰ ਇਹ ਪੀਲੇ ਜਿਹੇ ਰੰਗ ਦੇ ਵਿੱਚ ਹੋ ਚੱਲੀਆਂ ਨੇ ਜੀ ਇਹ। ਤੇ ਇਹਨੂੰ ਫੇਰ ਹੁਣ ਸਟਾਰਟ ਕਰਾਂਗੇ ਜੀ, ਇਹਦੀ ਖਰਲ ਸੁਬਾਹ ਚਾਲੂ ਕਰਾਂਗੇ ਰਸ ਘੀ ਕੁਆਰ ਦਾ ਕੱਢ ਕੇ। ਇੱਕ ਬੋਤਲ ਖਰਲ ਕੀਤੀ ਸੀ ਇਹਦੇ ਵਿੱਚ ਮਿੱਤਰੋ, ਤੇ ਇੱਕ ਬੋਤਲ ਖਰਲ ਹੋਣ ਤੋਂ ਬਾਅਦ ਇਹ ਸੂਰਤ ਹਾਲ ਹੈ ਜੀ ਇਹਦੀ। ਠੀਕ ਹੋ ਗਿਆ ਜੀ। ਤੇ ਇਹ ਲਾਲੀ ਹੈ ਜਿਹੜੀ ਉਹ ਫਿੱਕੀ ਪੈ ਗਈ, ਪੀਲੇਪਨ ਤੇ ਚਲਿਆ ਗਿਆ ਕੰਮ। ਦੇਖੋ ਇਸ ਤਰੀਕੇ ਦਾ ਹੋ ਗਿਆ ਸਿਸਟਮ। ਇਹ ਜਿਹੜੀ ਲਾਲਗੀ ਦੀ ਇਹਦੇ ਵਿੱਚ ਖਤਮ ਹੋ ਗਈ ਤੇ ਇਹ ਪੀਲਾ ਪੀਲਾ ਜਿਹਾ ਹੋਣ ਲੱਗ ਗਿਆ ਜੀ। ਇਹ ਪੁੱਟ ਹੋਰ ਲਾ ਕੇ ਦੇਖਾਂਗੇ ਵੀ ਕਿਹੜੇ ਪਾਸੇ ਨੂੰ ਦੌੜਦਾ ਹੁਣ ਇਹ। ਬਰੀਕ ਪੀਸ ਕੇ ਇਹਦੇ ਵਿੱਚ ਘੀ ਕੁਆਰ ਦਾ ਰਸ ਇੱਕ ਬੋਤਲ ਹੋਰ ਖਰਲ ਕਰਕੇ ਫਿਰ ਇਹਦੀਆਂ ਟਿੱਕੀਆਂ ਬਣਾ ਕੇ ਤੇ ਇਹਨੂੰ ਫੇਰ ਇੱਕ ਪੁੱਟ ਲਾਵਾਂਗੇ ਜੀ ਪੰਜ ਛੇ ਕਿਲੋ ਦੀ। ਤੇ ਇਸ ਤਰੀਕੇ ਦਾ ਹੋ ਗਿਆ ਜੀ ਵਿੱਚੋਂ ਇਹ ਸਿੱਕਾ। ਠੀਕ ਹੈ ਜੀ। ਤੇ ਇਹਨੂੰ ਹੋਰ ਥੋੜਾ ਟਾਈਮ ਲੱਗੂਗਾ ਦਵਾਈ ਬਣਨ ਦੇ ਵਿੱਚ, ਇੱਕ ਦੋ ਪੁੱਟਾਂ ਹੋਰ ਲਾਵਾਂਗੇ ਜੀ। ਤੇ ਇਹ ਹੀਰੇ ਦੀ ਲਾਖ ਦੇ ਨਾਲ ਬਣਿਆ ਹੋਇਆ ਮਹਾਰਾਜ ਇਹ। ਠੀਕ ਹੈ ਜੀ, ਹੀਰੇ ਦੀ ਲਾਖ ਨਾਲ ਬਣਿਆ ਇਹ। ਤੇ ਇਹਨੂੰ ਚੈੱਕ ਕਰਾਂਗੇ ਪੀਸ ਕੇ ਕਿ ਪਾਣੀ ਦੇ ਵਿੱਚ ਹੱਲ ਹੁੰਦਾ ਜਾਂ ਪਾਣੀ ਦੇ ਉੱਪਰ ਤੈਰਦਾ, ਉਸ ਹਿਸਾਬ ਦੇ ਨਾਲ ਫਿਰ ਇਹਨੂੰ ਅੱਗੇ ਕਰਾਂਗੇ, ਦੱਸਾਂਗੇ ਜੀ ਤੁਹਾਨੂੰ ਜੋ ਵੀ ਇਹਦਾ ਪ੍ਰੋਸੈਸ ਹੋਊਗਾ। ਫਿਲਹਾਲ ਇਹਦੀ ਇਹ ਸੂਰਤ ਹਾਲ ਹੈ ਜੀ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਹੋ ਜੀ ਮਹਾਰਾਜ, ਸਤਿ ਸ਼੍ਰੀ ਅਕਾਲ।
ਮਾਸੀ ਥੋੜੀ ਕਿਵੇਂ ਬੋਏ ਲੱਗਦੀ ਹੈ। ਕੱਟੀ ਦੇਖੀ ਹਾਲ ਮਾਸੀ ਦੀ।